ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਮੌਸਮ ਬਾਰੇ ਜਾਣਕਾਰੀ ਸਾਂਝੀ ਕਰਦੇ ਹਾਂ ਤੇ ਮੂੰਗੀ ਦੇ ਫੰਗਸ ਬਾਰੇ। ਹਾਂਜੀ, ਵਾਹਿਗੁਰੂ ਇੰਦਰ ਦੇਵਤਾ ਅੱਗੇ ਆਹੀ ਅਰਦਾਸ ਹੈ, ਜਾਂ ਤਾਂ ਬੱਦਲ ਪਾ ਦਿਓ, ਮੀਂਹ ਪਾ ਦਿਓ, ਨਹੀਂ ਇਹਨੂੰ ਸਾਫ਼ ਕਰ ਲਓ ਤੇ ਚੱਕ ਲਓ, ਕਿਉਂਕਿ ਦਿਨੇ ਉਮਸ ਬਹੁਤ ਹੋ ਜਾਂਦੀ ਹੈ ਤੇ ਉਹਦੇ ਨਾਲ ਬਿਮਾਰੀ ਜ਼ਿਆਦਾ ਪੈਂਦੀ ਹੈ ਜੀ ਉਮਸ ਨਾਲ। ਤੇ ਸਾਫ਼ ਹੋ ਜੇ ਜਾਂ ਤਾਂ ਮੀਂਹ ਪਾ ਕੇ ਦੋ ਚਾਰ ਇੱਕ ਦੋ ਦਿਨਾਂ 'ਚ ਮੀਂਹ ਪਾ ਲੇ ਤੇ ਫਿਰ ਸਾਫ਼ ਹੋ ਜੇ। ਤੇ ਹੁਣ ਮੰਨ ਲਓ ਕਿ ਐਂ ਹੋਇਆ ਪਿਆ ਮੌਸਮ ਤੇ ਫਸਲ ਵੀ ਖਰਾਬ ਹੁੰਦੀ ਹੈ ਕਿ ਬਿਮਾਰੀ ਜ਼ਿਆਦਾ ਪੈਂਦੀ ਹੈ, ਮੱਛਰ ਤੇਲਾ, ਫੰਗਸ, ਕਿਉਂਕਿ ਧੁੱਪ ਲੱਗਦੀ ਨਹੀਂ ਜੀ। ਧੁੱਪ ਨਾ ਲੱਗਣੇ ਕਾਰਨ ਫਿਰ ਕੰਮ ਟੇਢਾ ਹੋ ਜਾਂਦਾ ਹੈ। ਤੇ ਵਾਹਿਗੁਰੂ ਅੱਗੇ ਆਹੀ ਅਰਦਾਸ ਹੈ ਕਿ ਮੀਂਹ ਪਾਓ ਤੇ ਬੱਦਲਵਾਈ ਚੱਕੋ ਤੇ ਸਾਫ਼ ਕਰੋ। ਤੇ ਇੱਕ ਜਾਣਕਾਰੀ ਆਹ ਹੈ ਜੀ, ਮੂੰਗੀ 'ਚ ਫੰਗਸ ਪੈ ਰਹੀ ਹੈ ਹੁਣ। ਆਹ ਬੂਟੇ ਖਰਾਬ ਹੋਈ ਜਾਂਦੇ ਆ, ਸੁੱਕ ਰਹੇ ਆ, ਤੁਹਾਨੂੰ ਪਹਿਲਾਂ ਵੀ ਦਿਖਾਏ ਸੀ ਮੈਂ ਉਦੋਂ। ਪਰ ਜਿਹੜੇ ਦੇ ਮੂੰਗੀ ਐਡੀ ਐਡੀ ਹੈਗੀ ਹੈ ਜੀ, ਉਹ ਪਾਣੀ ਨਾ ਲਾਓ ਪਹਿਲਾ ਨੰਬਰ ਤਾਂ। ਇਹ ਪਾਣੀ ਲਾਉਂਗੇ ਫੰਗਸ ਜ਼ਿਆਦਾ ਪਊਗੀ, ਕਿਉਂਕਿ ਮੈਂ ਤਜਰਬਾ ਕੀਤਾ 4-5 ਕੈਰਿਆਂ ਦਾ ਜੀ, 3-4 ਕੈਰੇ ਲਾਏ ਸੀਗੇ, ਉਹਨਾਂ ਨੂੰ ਜ਼ਿਆਦਾ ਆ ਫੰਗਸ। ਸਪਰੇਅ ਕੀਤੀ ਸੀ, ਸੀਲਰ ਮਾਰੇ ਸੀਗੇ, ਉਦੋਂ ਰੁਕੀ ਆ ਹੁਣ 50%। ਤੇ ਜਿਹਨੂੰ ਆਪਾਂ ਪਾਣੀ ਨਹੀਂ ਲਾਇਆ ਜਿਹੜੀ ਮੂੰਗੀ ਨੂੰ ਜੀ, ਉਹਦੇ ਬਿਲਕੁਲ ਰੁਕ ਗਈ। ਹੁਣ ਪਰਸੋਂ ਕੀਤੀ 2-3 ਦਿਨਾਂ ਚ, ਖਣੀ ਚੌਥੇ ਕੀਤੀ, 2-3 ਦਿਨਾਂ ਚ ਹੀ ਵਾਹਿਗੁਰੂ ਦੀ ਕਿਰਪਾ ਨਾਲ ਫੰਗਸ ਰੁਕ ਗਈ ਹੈ। ਇਹਨੂੰ ਮੰਨ ਲਓ ਕਿ ਜਿਹਨੂੰ ਪਾਣੀ ਲਾਤਾ, ਉਹ ਹੁਣ ਉਹਨੇ ਰੁਕਣਾ ਸਟਾਰਟ ਕੀਤਾ। ਵੇਖੋ ਬੂਟਾ ਦੇਖੋ, ਐਂ ਹੁਣ ਸੁਧਰਨ ਲੱਗ ਗਿਆ ਵੇਖੋ ਸਪਰੇਅ ਕੀਤੀ ਤੋਂ ਬਾਅਦ। ਤੇ ਜਿਹਦੇ ਐਂ ਹੁਣ ਮੂੰਗੀ ਖੜੀ ਹੈ ਐਡੀ, ਜਾਂ ਕਿਸੇ ਨੇ ਵੀ ਪਾਣੀ ਲਾਤਾ, ਠੀਕ ਹੈ, ਤੇ ਉਹ ਫਿਰ ਸੀਲਰ ਹੈਰੋਂ ਜ਼ਰੂਰ ਮਾਰੋ, ਫੰਗਸ ਫੇਰ ਹੀ ਰੁਕਣੀ ਹੈ, ਕਿਉਂਕਿ ਇਹ ਧਰਤੀ ਦੇ ਵਿੱਚੋਂ ਆਉਂਦੀ ਹੈ ਜੀ। ਧਰਤੀ ਚੋਂ ਥੱਲੋਂ ਜੜ ਖਤਮ ਹੁੰਦੀ ਹੈ ਪਹਿਲਾਂ, ਉੱਤੋਂ ਬੂਟਾ ਫੇਰ ਸੁੱਕਦਾ ਹੈ। ਤੇ ਇਹਦਾ ਇੱਕ ਆਪਣੀ ਇਹ ਵੀ ਹੈ ਜੀ, ਜਿਹੜਾ ਉਹ ਟਰਾਈਨਾਕੋਨਾਜ਼ੋਲ ਆਉਂਦਾ ਜਾਂ ਪਤਾ ਨਹੀਂ ਕਿਹੜਾ, ਇੱਕ ਮੈਂ ਮਾਰ ਕੇ ਪਤਾ ਨਹੀਂ ਮੈਨੂੰ, ਥੱਲੇ ਰੂੜੀ 'ਚ ਮਿਲਾ ਕੇ ਪੈਂਦਾ ਫੰਗਸ ਵਾਸਤੇ, ਕੋਈ ਜ਼ਿਆਦਾ ਖਰਚਾ ਨਹੀਂ, ਉਹ ਜ਼ਰੂਰ ਪਾਇਆ ਕਰੋ। ਆਹ ਵੇਖੋ, ਆਹ ਕੈਰੇ ਨੂੰ ਪਾਣੀ ਨਹੀਂ ਲਾਇਆ ਮੈਂ, ਇਹ ਦੁਕਾਨ ਪਿੱਛੇ ਲੱਗਿਆ ਸੀ ਇੰਨੀ ਕੁ ਨੂੰ, ਤਾਂ ਇਹਦੇ 'ਚ ਫੰਗਸ ਹੁਣ ਹੈ ਨਹੀਂ। ਇਹਦੇ 'ਚ ਬਿਲਕੁਲ ਵਾਹਿਗੁਰੂ ਦੀ ਕਿਰਪਾ ਨਾਲ ਰੁਕ ਗਈ, ਬੂਟਾ ਕੋਈ ਨਹੀਂ ਖਰਾਬ ਹੋਈ ਜਾਂਦਾ ਜੀ। ਨਹੀਂ ਪਾਣੀ ਆਈ 'ਚ ਬਹੁਤ ਜ਼ਿਆਦਾ ਖਰਾਬ ਹੋ ਗਏ। ਆਹੀ ਮੈਂ ਤਾਂ ਕਹਿੰਦਾ ਕਿ ਪਾਣੀ ਨਾ ਲਾਓ ਇੱਕ ਵਾਰੀ, ਕਿਉਂਕਿ ਮੌਸਮ ਕੱਚਾ ਪੱਕਾ ਹੈ, ਫੰਗਸ ਜ਼ਿਆਦਾ ਪੈਂਦੀ ਹੈ ਇਹਦੇ ਨਾਲ, ਹੋਰ ਵੀ ਗੰਦ ਕੱਪਾ ਵੀ ਪਾਣੀ ਨਾਲ ਜ਼ਿਆਦਾ ਉੱਗਰਦਾ, ਕਿਉਂਕਿ ਜਦੋਂ ਵੱਡੀ ਮੂੰਗੀ ਹੋ ਜਾਂਦੀ ਐਡੀ ਐਡੀ ਜੀ, ਤੇ ਫਿਰ ਨੁਕਸਾਨ ਹੁੰਦਾ ਜੀ। ਤੇ ਆਹ ਤੁਸੀਂ ਔੜਾ ਵੇਖ ਲਓ, ਐਂ ਪੱਟੇ ਜਾਂਦੇ ਆ, ਸੀਲਰ ਮਾਰਦੇ ਆਪਾਂ, ਪਰ ਇੰਨਾ ਕੁ ਝੇਲ ਲਓ, ਕੋਈ ਗੱਲ ਨਹੀਂ। ਨਹੀਂ ਤਾਂ ਫਿਰ ਤੁਹਾਨੂੰ ਅੱਗੇ ਵਿਖਾਉਣਾ ਮੈਂ, ਐਂ ਗੰਦ ਹੋਊਗਾ ਤੋ ਐਤਕੀ ਨਾ ਮਾਰਿਆ ਗੰਦ ਨੇ, ਘਾਹ ਕੱਪੇ ਨੇ, ਤੇ ਅਗਲੇ ਸਾਲ ਫਸਲ ਮਾਰ ਦੂਗਾ। ਪਹਿਲਾ ਨੰਬਰ ਤਾਂ ਐਤਕੀ ਚੱਕ ਦੂਗਾ ਜੀ, ਕਿਉਂਕਿ ਇਹ ਤਾਂ 4 ਦਿਨਾਂ 'ਚ ਘਾਹ ਉੱਤੋਂ ਦੀ ਟੱਪ ਜਾਊ ਮੂੰਗੀ 'ਚ।
ਬਾਬਾ ਬਣਨ ਲੱਗ ਗਿਆ।
ਆਹ ਵੇਖੋ, ਐਂ ਆ ਫਿਰ ਘਾਹ ਹੁੰਦਾ ਜੀ। ਤੇ ਮੇਰਾ ਮੰਨਣਾ ਤਾਂ ਆਹੀ ਹੈ ਇੱਕ ਅੱਧਾ, ਕਿਉਂਕਿ 18 ਇੰਚੀ ਪਾੜੇ ਤੇ ਹੈ, ਠੀਕ ਹੈ ਜੀ, ਇੱਕ ਅੱਧਾ ਓੜਾ ਪੱਟਿਆ ਜਾਊ ਜਾਂ ਕੋਈ ਮਿੱਧਿਆ ਜਾਊ, ਕੋਈ ਗੱਲ ਨਹੀਂ, ਕੋਈ ਨਹੀਂ ਹੁੰਦਾ। ਆਹ ਇਹਦੀ ਮੂੜੀ ਗੰਦ ਦੀ ਜ਼ਰੂਰ ਨਿਕਲੂਗੀ, ਤੇ ਨਹੀਂ ਫਿਰ ਗੰਦ ਦੀ ਮੂੜੀ ਨਹੀਂ ਨਿਕਲਦੀ। ਤੇ ਮੈਂ ਇੱਕ ਉਹ ਦੱਸੂਗਾ ਕਿਹੜੀ ਆਉਂਦਾ ਪਾਊਡਰ, ਉਹ ਜਿਹੜਾ ਆਪਣਾ ਫੰਗਸ ਵਾਸਤੇ ਹੁੰਦਾ, ਥੱਲੇ ਆਪਾਂ ਧਰਤੀ 'ਚ ਰੂੜੀ ਨਾਲ ਮਿਲਾ ਕੇ ਪਾਉਂਦੇ ਹਾਂ, ਉਹ ਜ਼ਰੂਰ ਪਾਓ, ਉਹਦੇ ਨਾਲ ਫੰਗਸ ਬਹੁਤ ਖਤਮ ਹੁੰਦੀ ਆ। ਆਹ ਵੇਖੋ, ਇਹ 'ਚ ਤੁਹਾਨੂੰ ਕਿਆਰੇ 'ਚ ਪਾਉਂਦੇ ਆ, ਇਹ 'ਚ ਸੀਲਰ ਮਾਰੇ ਆ, 2-3 ਗੇੜੇ ਲਾਏ ਸੀ, ਤੇ ਹੁਣ ਇਹ 'ਚ ਮੈਂ ਤਾਂ ਕੱਲ੍ਹ ਨੂੰ ਲਾਊਂਗਾ। ਹੁਣ ਜੋ ਕੋਈ ਮਾੜਾ ਮੋਟਾ ਪੱਟਿਆ ਜਾਂਦਾ, ਕੁਛ ਨਹੀਂ ਹੁੰਦਾ। ਗੰਦ ਦੀ ਬਹੁਤ ਜ਼ਿਆਦਾ ਹੋਈ ਜਾਂਦਾ। ਆਹ ਵੇਖੋ, ਇਹ 'ਚ ਬਿਲਕੁਲ ਥੋੜ੍ਹਾ ਥੋੜ੍ਹਾ ਓੜੇ ਆੜਿਆਂ 'ਚ ਰਹਿ ਗਿਆ, ਤੇ ਦੂਜੇ ਪਾਸੇ ਆਏ ਆ ਸਿਰ ਦੇ ਵਾਲਾਂ ਤਰ੍ਹਾਂ, ਪਤਾ ਹੀ ਨਹੀਂ ਇੰਨਾ ਕਿੱਥੋਂ ਆ ਗਿਆ ਜੀ। ਤੇ 2 ਵਾਰੀ ਪੱਟਤਾ, 3 ਵਾਰੀ ਹੈਰੋ ਮਾਰਤੀ ਇਹ 'ਚ, 2 ਵਾਰੀ ਸੀਲਰ ਮਾਰਤੇ, ਪਤਾ ਹੀ ਨਹੀਂ ਕਿੱਧਰੋਂ ਉੱਗ ਰਿਹਾ ਹੁੰਦਾ। ਤੇ ਬਾਕੀ ਤੁਸੀਂ ਵੀ ਦੱਸੋ ਜੀ ਕਿ ਕਿਹਦੀ ਕਿਹਦੀ ਮੂੰਗੀ ਐਂ ਖਰਾਬ ਹੋਈ ਜਾਂਦੀ ਹੈ, ਕਮੈਂਟ ਕਰਕੇ ਕਿੱਥੋਂ ਕਿੱਥੋਂ ਵੀਡੀਓ ਵੇਂਹਦੇ ਆ, ਤੇ ਕਿਹੜਾ ਇਹਦਾ ਰੋਕਥਾਮ ਵਾਸਤੇ ਆਪਾਂ ਬਿਹਤਰ ਦਵਾਈ ਹੈਗੀ ਬਣੀ ਵਧੀਆ। ਮੈਂ ਤਾਂ ਕੱਲ੍ਹ ਨੂੰ ਦੱਸੂ ਤੁਹਾਨੂੰ ਕਿਹੜੀ ਕੀਤੀ ਆਪਾਂ, ਮੇਰੇ ਉਹਦੇ ਨਾਲ ਬਹੁਤ ਫਰਕ ਪੈ ਗਿਆ, IPL ਦੀ ਹੈ ਜੀ। ਆਹ ਵੀ ਗੁਰੂ ਦੀ ਕਿਰਪਾ ਨਾਲ ਜੀ। ਵਾਹ ਮਹਾਰਾਜ ਤੇਰਾ ਲੱਖ ਲੱਖ ਸ਼ੁਕਰ, ਪ੍ਰਮਾਤਮਾ ਮਿਹਰ ਕਰੀਂ। ਤੇ ਕਮੈਂਟ ਕਰਕੇ ਜਰੂਰ ਦੱਸਿਓ ਜਾਣਕਾਰੀ ਕਿਵੇਂ ਲੱਗੀ। ਵਾਹਿਗੁਰੂ ਜੀ ਕਾ ਖਾਲਸਾ। ਹੈਂ, ਐਂ ਘਾਹ ਵੇਖੋ। ਤਨਵੀਰ, ਤਨਵੀਰ ਬੋਲ, ਚੈਨਲ ਫੋਲੋ ਸਬਸਕ੍ਰਾਈਬ ਕਰੋ। ਬੋਲਦੇ ਬੋਲਦੇ ਪੁੱਤ ਬਣ ਕੇ ਬੋਲਦੇ ਇੱਕ ਵਾਰੀ। ਹਾਂਜੀ, ਸਾਡਾ ਚੈਨਲ ਸਬਸਕ੍ਰਾਈਬ ਫੋਲੋ ਕਰੋ, ਸਾਨੂੰ ਸਪੋਰਟ ਕਰੋ। ਤਨਵੀਰ ਸਾਨੂੰ ਸਪੋਰਟ ਕਰਨਾ ਆਪਾਂ ਨੂੰ, ਵੀਡੀਓ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਆ ਕਰੋ। ਠੀਕ ਹੈ ਜੀ, ਠੀਕ ਹੈ ਜੀ, ਸਾਰਿਆਂ ਦਾ ਧੰਨਵਾਦ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਕਮੈਂਟ, ਸ਼ੇਅਰ, ਲਾਈਕ ਸਾਰਾ ਕੁਛ ਕਰਨਾ ਜੀ, ਸਪੋਰਟ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਰੜੇ ਵਾਲੇ ਤੋਂ ਮੈਂ ਬੋਲ ਰਿਹਾ ਸੀ। ਠੀਕ ਹੈ ਜੀ, ਸਾਰਿਆਂ ਦਾ ਧੰਨਵਾਦ।